ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਕਰ ਕੀਰਤਨ ਹੋਏ ਉਧਾਰ। ਕਿ ਬਈ ਗੁਰੂ ਦੀ ਬਾਣੀ ਦਾ ਕੀਰਤਨ ਕਰ, ਜਿਹਦੇ 'ਚ ਪ੍ਰਭੂ ਦੀ ਕੀਰਤ ਹੋਵੇ, ਇਹਦੇ ਨਾਲ ਤੇਰਾ ਉਧਾਰ ਹੋ ਜਾਵੇਗਾ। ਭਾਵ ਤੇਰੀ ਬੰਦ ਖਲਾਸੀ ਹੋ ਜਾਏਗੀ ਵਿਕਾਰਾਂ ਤੋਂ, ਮੋਹ ਮਾਇਆ ਤੋਂ, ਹਉਮੈ ਤੋਂ, ਦੂਜੇ ਭਾਵ ਤੋਂ, ਸੰਸਾਰ ਸਾਗਰ ਤੋਂ, ਇਹਦੇ ਤੋਂ ਤੇਰੀ ਮੁਕਤੀ ਹੋ ਜਾਵੇਗੀ, ਤੂੰ ਛੁੱਟ ਜਾਵੇਂਗਾ, ਤੇਰਾ ਉਧਾਰ ਹੋ ਜਾਵੇਗਾ। ਤੂੰ ਕੀਰਤਨ ਕਰ, ਕਰ ਕੀਰਤਨ ਹੋਏ ਉਧਾਰ। ਪੂਰੀ ਪੰਕਤੀ ਹੈ, ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ। ਪੰਜਵੇਂ ਪਾਤਸ਼ਾਹ ਜੀ ਦੀ ਪੰਕਤੀ ਹੈ, 214 ਪਾਵਨ ਪੰਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਕਹੈ ਨਾਨਕ ਸੁਣ ਰੇ ਮਨਾ, ਨਾਨਕ ਕਹੈ ਸੁਣ ਰੇ ਮਨਾ, ਨਾਨਕ ਜੀ ਆਖਦੇ ਹਨ ਕਿ ਮਨਾ ਸੁਣ ਲੈ, ਕਰ ਕੀਰਤਨ ਹੋਏ ਉਧਾਰ। ਕੀਰਤਨ ਦੇ ਬਾਰੇ ਹੋਰ ਵੀ ਗੁਰਬਾਣੀ ਵਿੱਚ ਗੁਰੂ ਪਾਤਸ਼ਾਹ ਕਹਿ ਰਹੇ ਨੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ। ਗੁਰਮੁਖ ਬਣ ਕੇ ਨਾਮ ਵਿੱਚ ਧਿਆਨ ਜੋੜ ਕੇ, ਸ਼ਬਦ ਵਿੱਚ ਧਿਆਨ ਜੋੜ ਕੇ ਕੀਰਤਨ ਕਰੀਏ। ਤੋ ਕਲਯੁਗ ਮੇਂ ਕੀਰਤਨ ਪ੍ਰਧਾਨਾ, ਸਭ ਤੋਂ ਕਰਮਾਂ ਤੋਂ ਸ਼੍ਰੇਸ਼ਠ ਕਰਮ ਹੀ ਕੀਰਤਨ ਹੈ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਬਈ ਐਸਾ ਕੀਰਤਨ ਕਰ ਜਿਹੜਾ ਇਸ ਲੋਕ ਵਿੱਚ ਤੇ ਈਹਾ ਊਹਾ, ਇਹ ਲੋਕ ਤੇ ਪਰਲੋਕ ਵਿੱਚ ਜੋ ਤੇਰੇ ਕੰਮ ਆ ਜਾਏ, ਐਸਾ ਕੀਰਤਨ ਕਰ। ਗੁਰਬਾਣੀ ਵਿੱਚ ਸਾਨੂੰ ਕੀਰਤਨ ਕਰਨ ਦੀ ਬੜੀ ਤਾਕੀਦ ਕੀਤੀ ਗਈ ਹੈ, ਕੀਰਤਨ ਸੁਣਨ ਦੀ, ਕਰਨ ਦੀ ਤਾਕੀਦ ਕੀਤੀ ਗਈ ਹੈ। ਕੀਰਤਨ ਕਿਸ ਨੂੰ ਕਿਹਾ ਗਿਆ? ਗੁਰਬਾਣੀ ਰਾਗਾਂ ਅਨੁਸਾਰ ਉਚਾਰਨ ਕੀਤੀ ਗਈ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ 31 ਰਾਗ ਹਨ ਮੁੱਖ। ਰਾਗਾਂ ਅਨੁਸਾਰ ਬਾਣੀ ਗੁਰੂ ਜੀ ਨੇ ਉਚਾਰਨ ਕੀਤੀ ਹੈ ਬਹੁਤ ਸਾਰੀ। ਤੋ ਗੁਰਬਾਣੀ ਦੇ ਸ਼ਬਦਾਂ ਨੂੰ ਰਾਗਾਂ ਅਨੁਸਾਰ ਗਾਉਣਾ ਅਤੇ ਉਸ ਸ਼ਬਦ ਚੋਂ ਜੋ ਭਾਵ ਗੁਰੂ ਜੀ ਸਾਨੂੰ ਦੇਣਾ ਚਾਹੁੰਦੇ ਨੇ, ਜੋ ਉਪਦੇਸ਼ ਦੇਣਾ ਚਾਹੁੰਦੇ ਨੇ, ਉਹ ਉਪਦੇਸ਼ ਸੰਗਤਾਂ ਨੂੰ ਦ੍ਰਿੜ ਕਰਵਾਉਣਾ, ਆਪ ਦ੍ਰਿੜ ਕਰਨਾ, ਇਹ ਹੈ ਕੀਰਤਨ ਕਰਨਾ। ਹੁਣ ਇੱਥੇ ਇੱਕ ਸਮਝਣ ਵਾਲੀ ਗੱਲ ਹੈ ਕਿ ਗੁਰਬਾਣੀ ਨੂੰ ਰਾਗਾਂ ਅਨੁਸਾਰ ਕੀਰਤਨ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ। ਇਸ ਤੋਂ ਇਲਾਵਾ ਭਾਈ ਗੁਰਦਾਸ ਜੀ ਅਤੇ ਭਾਈ ਨੰਦ ਲਾਲ ਜੀ ਦੀ ਰਚਨਾ ਨੂੰ ਵੀ ਸਿੱਖ ਪੰਥ, ਸਿੱਖ ਰਹਿਤ ਮਰਿਆਦਾ ਵਿੱਚ ਮਾਨਤਾ ਦਿੱਤੀ ਗਈ ਕਿ ਇਹਨਾਂ ਦੀ ਰਚਨਾ ਜਿਹੜੀਆਂ ਗੁਰਬਾਣੀ ਦੀ ਵਿਆਖਿਆ ਕਰਦੀਆਂ ਹੋਣ, ਗੁਰਮਤਿ ਦੀ ਵਿਆਖਿਆ ਕਰਦੀਆਂ ਹੋਣ, ਉਹਨਾਂ ਦਾ ਕੀਰਤਨ ਵੀ ਕਰਨ ਦੀ ਪ੍ਰਵਾਨਗੀ ਦਿੱਤੀ ਗਈ ਹੈ। ਗੁਰਬਾਣੀ ਦਾ ਕੀਰਤਨ ਜਿਹੜਾ ਹੈ, ਕੀਰਤਨ ਕਰਨ ਦੀ ਇੱਕ ਵਿਧੀ ਹੁੰਦੀ ਹੈ। ਇੱਕ ਪੰਕਤੀ ਨੂੰ ਅਸੀਂ ਜਿਸ ਨੂੰ ਬਾਰ-ਬਾਰ ਗਾਉਂਦੇ ਹਾਂ, ਉਸ ਨੂੰ ਅਸੀਂ ਕਹਿੰਦੇ ਹਾਂ ਸਥਾਈ। ਜਿੱਥੋਂ ਅਸੀਂ ਸ਼ਬਦ ਦਾ ਕੀਰਤਨ ਆਰੰਭ ਕਰਦੇ ਹਾਂ, ਉਸ ਨੂੰ ਸਥਾਈ ਕਹਿੰਦੇ ਹਾਂ। ਬਾਕੀ ਜਿਹੜੀਆਂ ਹੋਰ ਉਹਦੇ ਨਾਲ ਪੰਕਤੀਆਂ ਗਾਉਂਦੇ ਹਾਂ, ਉਹਨਾਂ ਨੂੰ ਕਹਿੰਦੇ ਨੇ ਅੰਤਰਾ। ਤੋ ਗੁਰਬਾਣੀ ਵਿੱਚ ਰਹਾਉ ਦੀਆਂ ਪੰਕਤੀ ਜਿਹੜੀਆਂ ਹੁੰਦੀਆਂ ਨੇ, ਜਿਸ ਪੰਕਤੀ ਦੇ ਅੱਗੇ ਰਹਾਉ ਲਿਖਿਆ ਹੁੰਦਾ ਹੈ, ਉਹ ਉਸ ਨੂੰ ਰਹਾਉ ਦੀ ਪੰਕਤੀ ਮੰਨਿਆ ਜਾਂਦਾ ਹੈ। ਰਹਾਉ ਦਾ ਮਤਲਬ ਹੁੰਦਾ ਰੁਕੋ ਤੇ ਵਿਚਾਰੋ। ਭਾਵ ਇਸ ਸ਼ਬਦ ਵਿੱਚੋਂ ਇਸ ਪੰਕਤੀ ਤੇ ਵਿਸ਼ੇਸ਼ ਕਰਕੇ ਰੁਕ ਕੇ ਧਿਆਨ ਦਿਓ, ਕਿਉਂਕਿ ਇਸ ਪੰਕਤੀ ਵਿੱਚ ਕੇਂਦਰੀ ਭਾਵ ਹੁੰਦਾ ਹੈ, ਸ਼ਬਦ ਦਾ ਮੁੱਖ ਭਾਵ ਹੁੰਦਾ ਹੈ। ਜੋ ਮੁੱਖ ਗੱਲ ਗੁਰੂ ਜੀ ਉਸ ਸ਼ਬਦ ਦੇ ਰਾਹੀਂ ਸਮਾਜ ਨੂੰ ਸਮਝਾਉਣਾ ਚਾਹੁੰਦੇ ਸਨ, ਉਹ ਰਹਾਉ ਦੀ ਪੰਕਤੀ ਵਿੱਚ ਹੁੰਦੀ ਹੈ। ਰਹਾਉ ਦੀ ਪੰਕਤੀ ਮਾਨੋ ਕਿ ਉਸ ਸ਼ਬਦ ਦਾ ਵਿਸ਼ਾ ਹੁੰਦਾ ਹੈ, ਸਬਜੈਕਟ ਹੁੰਦਾ ਹੈ। ਤੋ ਰਹਾਉ ਦੀ ਪੰਕਤੀ ਵਿੱਚ ਜਿਹੜਾ ਵਿਚਾਰ ਗੁਰੂ ਜੀ ਨੇ ਸਬਜੈਕਟ ਬਣਾਇਆ ਹੈ, ਵਿਸ਼ਾ ਬਣਾਇਆ ਹੈ, ਉਹਦੇ ਦੁਆਲੇ ਬਾਕੀ ਸ਼ਬਦ ਦੀ ਪੰਕਤੀਆਂ ਉਸੇ ਦੀ ਵਿਆਖਿਆ ਖੋਲ੍ਹ ਕੇ ਕਰਦੀਆਂ ਨੇ, ਉਸ ਦਾ ਵਿਸਥਾਰ ਹੁੰਦਾ ਹੈ। ਕਈਆਂ ਸ਼ਬਦਾਂ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਵੀ ਰਹਾਉ ਆਉਂਦੇ ਹਨ। ਤੋ ਦੋ ਸ਼ਬਦਾਂ ਵਾਲੇ ਰਹਾਉ ਤੁਸੀਂ ਦੇਖੋਗੇ ਕਿ ਪਹਿਲੇ ਰਹਾਉ ਦੇ ਵਿੱਚ ਕੋਈ ਸਵਾਲ ਹੋਵੇਗਾ ਤੇ ਬਾਕੀ ਪੰਕਤੀਆਂ ਜਿਹੜੀਆਂ ਨੇ ਅੰਤਰੇ ਵਾਲੀਆਂ, ਉਹਨਾਂ ਵਿੱਚ ਉਸ ਸਵਾਲ ਵਾਲੀ ਗੱਲ ਨੂੰ, ਉਸ ਦਾ ਵਿਸਥਾਰ ਦਿੱਤਾ ਹੋਵੇਗਾ, ਉਹਦੀ ਵਿਆਖਿਆ ਕੀਤੀ ਹੋਵੇਗੀ। ਤੇ ਆਖਰੀ ਪੰਕਤੀ ਵਿੱਚ ਪਹਿਲੇ ਰਹਾਉ ਦੀ ਪੰਕਤੀ ਦਾ ਜਵਾਬ ਜੋ ਹੈ, ਆਖਰੀ ਰਹਾਉ ਦੀ ਪੰਕਤੀ ਵਿੱਚ, ਦੂਜੀ ਰਹਾਉ ਦੀ ਪੰਕਤੀ ਵਿੱਚ ਹੋਵੇਗਾ। ਜਿਸ ਤਰ੍ਹਾਂ ਅਸੀਂ ਬਹੁਤ ਸ਼ਬਦ ਐਸੇ ਦੇਖ ਲਵਾਂਗੇ, ਜਿਸ ਤਰ੍ਹਾਂ ਕਿਨ ਬਿਧ ਸਾਗਰ ਤਰੀਐ ਜੀਵਤਿਆਂ ਨਾ ਮਰੀਐ। ਇਹ ਪਹਿਲੀ ਰਹਾਉ ਦੀ ਪੰਕਤੀ ਹੈ ਵੀ ਸਾਗਰ, ਇਹ ਸੰਸਾਰ ਸਾਗਰ ਕਿਵੇਂ ਤਰਿਆ ਜਾਏ? ਜੀਵੰਦੇ ਜੀ ਸੰਸਾਰੀ ਮੋਹ ਮਾਇਆ ਤੋਂ ਜਿੰਨੀ ਦੇਰ ਮਨ ਨੂੰ ਮਾਰਿਆ ਨਾ ਜਾਏ, ਇਸ ਤਰ੍ਹਾਂ ਦਾ ਮਰਿਆ ਨਾ ਜਾਏ, ਸ਼ਬਦ ਮਿਲੋ ਫਿਰ ਜੀਵੋ ਸਦ ਹੀ, ਇਹ ਸ਼ਬਦ ਦੇ ਰਾਹੀਂ ਮਰਿਆ ਨਾ ਜਾਏ ਤੇ ਇਹ ਆਤਮਿਕ ਜੀਵਨ ਨਹੀਂ ਜੀਵਨ ਹੁੰਦਾ ਤੇ ਇਹ ਭਵ ਸਾਗਰ ਤੋਂ ਤਰਿਆ ਨਹੀਂ ਜਾਂਦਾ। ਇਹ ਬੜਾ ਔਖਾ ਹੈ। ਤੇ ਸਾਗਰ ਕੀ ਹੈ ਤੇ ਤਰਨਾ ਕੀ ਹੈ, ਡੁੱਬਣਾ ਕੀ ਹੈ, ਇਹਦੀ ਵਿਆਖਿਆ ਬਾਕੀ ਅੰਤਰਿਆਂ ਵਿੱਚ ਹੈ, ਅੰਤਰਿਆਂ ਵਾਲੇ ਪੰਕਤੀਆਂ ਵਿੱਚ ਹੈ। ਤੇ ਆਖਿਰ ਵਿੱਚ ਉਹਦਾ ਜਵਾਬ ਹੈ। ਰਹਾਉ ਵਿੱਚ ਸਵਾਲ ਸੀ, ਕਿਨ ਬਿਧ ਸਾਗਰ ਤਰੀਐ ਜੀਵਤਿਆਂ ਨ ਮਰੀਐ। ਤੇ ਆਖਰੀ ਰਹਾਉ ਦਾ ਜਵਾਬ ਹੈ, ਇਨ ਬਿਧ ਸਾਗਰ ਤਰੀਐ ਜੀਵਤਿਆਂ ਇਉਂ ਮਰੀਐ। ਕਿ ਇਸ ਤਰੀਕੇ ਨਾਲ ਤਰਨਾ ਹੈ, ਜਿਉਂਦੇ ਇਸ ਤਰ੍ਹਾਂ ਮਰਨਾ ਹੈ। ਜਿਉਂਦੇ ਮਰਨ ਦਾ ਕੀ ਭਾਵ ਹੈ, ਇਹ ਗੱਲ ਸਪਸ਼ਟ ਕੀਤੀ ਗਈ ਹੈ। ਤੋ ਇਹਦਾ ਮਤਲਬ ਇਹ ਹੋਇਆ ਕਿ ਜਦੋਂ ਅਸੀਂ ਕੀਰਤਨ ਕਰਨਾ ਹੈ ਰਾਗ ਅਨੁਸਾਰ, ਤੇ ਰਹਾਉ ਦੀ ਪੰਕਤੀ ਨੂੰ ਅਸੀਂ ਸਥਾਈ ਬਣਾਉਣਾ ਹੈ। ਵੈਸੇ ਇਹ ਕੁਝ ਬੰਦਸ਼ਾਂ ਨੂੰ, ਕੁਝ ਸੁਰਾਂ ਦੇ ਤਾਲਮੇਲ ਨੂੰ ਰਾਗਾਂ ਦੇ ਨਾਂ ਦਿੱਤੇ ਗਏ ਬਈ ਇਹ ਇਹ ਸੁਰਾਂ ਵਜਾਈਆਂ ਜਾਣ ਤੇ ਇਹ ਫਲਾਣਾ ਰਾਗ ਹੈ। ਉਂਝ ਬੰਦਾ ਜਦੋਂ ਵੀ ਕੋਈ ਚੀਜ਼ ਗਾਉਂਦਾ ਹੈ, ਇੱਕ ਤਾਲਬੱਧ ਹੋ ਕੇ ਕੋਈ ਚੀਜ਼ ਗਾਉਂਦਾ, ਉਹ ਕੋਈ ਨਾ ਕੋਈ ਰਾਗ ਹੁੰਦਾ ਹੀ ਹੈ, ਬੇਸ਼ੱਕ ਉਸ ਨੂੰ ਕੋਈ ਨਾਮ ਨਾ ਦਿੱਤਾ ਗਿਆ ਹੋਵੇ। ਹਾਂ, ਅਗਰ ਅਸੀਂ ਰਾਗਾਂ ਦੀ ਥਾਂ ਰੀਤਾਂ ਪੜ੍ਹੀਏ ਤੇ ਉਹ ਕੋਈ ਇਤਨੀ ਮਨਾਹੀ ਵੀ ਨਹੀਂ ਹੈ, ਕਿਉਂਕਿ ਹੈ ਤੇ ਉਹ ਗਾਇਨ ਹੀ ਹੈ। ਲੇਕਿਨ ਮਤਲਬ ਰਾਗ ਪਿਓਰ ਅਗਰ ਰਾਗ ਪੜ੍ਹੇ ਜਾਣ ਤੇ ਇਹ ਜ਼ਿਆਦਾ ਅੱਛੀ ਗੱਲ ਹੈ ਕਿ ਗੁਰੂ ਸਾਹਿਬ ਨੇ ਰਾਗਾਂ ਦੀ ਬੰਦਿਸ਼ ਬਣਾ ਕੇ ਰੱਖੀ ਹੈ ਵੀ ਇਹਨਾਂ ਰਾਗਾਂ ਅਨੁਸਾਰ ਕੀਰਤਨ ਕੀਤਾ ਜਾਏ। ਲੇਕਿਨ ਗੁਰਬਾਣੀ ਦੀ ਇਸ ਨਿਯਮ ਦੀ ਉਲੰਘਣਾ ਕਰਨੀ ਕਿ ਅਸੀਂ ਰਹਾਉ ਦੀ ਪੰਕਤੀ ਨੂੰ ਸਥਾਈ ਨਾ ਬਣਾਈਏ, ਜਿਹੜੀ ਪੰਕਤੀ ਸਾਨੂੰ ਹੋਰ ਕੋਈ ਸ਼ਬਦ ਚੋਂ ਐਸੀ ਮਹਿਸੂਸ ਹੋਵੇ ਕਿ ਇਹਦੇ ਉੱਤੇ ਮੈਂ ਜੋ ਟਿਊਨ ਬਣਾਉਣਾ ਚਾਹੁੰਦਾ ਹਾਂ, ਮੈਂ ਜੋ ਰਾਗ ਬਣਾਉਣਾ ਚਾਹੁੰਦਾ ਹਾਂ, ਉਹ ਉਸ ਨੂੰ ਮੈਂ ਧਾਰਨਾ ਬਣਾ ਲਵਾਂ, ਉਸ ਨੂੰ ਸਥਾਈ ਬਣਾ ਲਵਾਂ। ਐਸੀ ਗਲਤੀ ਕਰਨੀ ਬਹੁਤ ਵੱਡੀ ਭੁੱਲ ਹੈ, ਬਹੁਤ ਵੱਡਾ ਅਨਰਥ ਹੈ, ਕਿਉਂਕਿ ਉਹਦੇ ਨਾਲ ਕਈ ਵਾਰ ਸ਼ਬਦਾਂ ਦਾ ਭਾਵ ਹੀ ਬਦਲ ਜਾਂਦਾ ਹੈ, ਸ਼ਬਦਾਂ ਦਾ ਅਰਥ ਹੀ ਬਦਲ ਜਾਂਦਾ ਹੈ। ਜਦੋਂ ਤੁਸੀਂ ਰਹਾਉ ਦੀ ਪੰਕਤੀ ਵਾਲੀ ਸਥਾਈ ਬਦਲ ਲਓਗੇ, ਸਥਾਈ ਆਪਣੀ ਬਣਾ ਲਵੋਗੇ, ਸ਼ਬਦਾਂ ਦੇ ਅਰਥ ਹੀ ਬਦਲ ਜਾਂਦੇ ਨੇ।
ਤੇ ਇਹਦੇ ਫਿਰ ਉਹ ਗੁਰੂ ਸਾਹਿਬ ਦੀ ਹੁਕਮ ਸਾਡੇ ਤੇ ਲਾਗੂ ਨੇ, ਜੋ ਗੁਰ ਗੋਪੈ ਆਪਣਾ ਤੇ ਨਰ ਬੁਰਿਆਰੀ। ਜਿਹੜਾ ਬੰਦਾ ਆਪਣੇ ਗੁਰੂ ਦੀ ਗੱਲ ਨੂੰ ਗੋਪਦਾ ਹੈ, ਭਾਵ ਗੁਰੂ ਦੀ ਗੱਲ ਨੂੰ ਬਦਲਦਾ ਜਾਂ ਛੁਪਾਉਂਦਾ ਹੈ, ਗੁਰੂ ਦੇ ਉਪਦੇਸ਼ ਨੂੰ ਉਜਾਗਰ ਕਰਕੇ ਸੱਚੇ ਰੂਪ ਵਿੱਚ ਪ੍ਰਗਟ ਨਹੀਂ ਕਰਦਾ, ਉਸ ਨੂੰ ਗੁਰੂ ਜੀ ਨੇ ਬੁਰਿਆਂ ਦੀ ਸੰਗਿਆ ਦਿੱਤੀ, ਤੇ ਨਰ ਬੁਰਿਆਰੀ। ਤੋ ਲਿਹਾਜ਼ਾ ਇਹ ਕੋਈ ਮਾਮੂਲੀ ਭੁੱਲ ਨਹੀਂ, ਇਹ ਕੋਈ ਮਾਮੂਲੀ ਪਾਪ ਨਹੀਂ ਹੈ, ਬੜੀ ਵੱਡੀ ਗਲਤੀ ਹੈ ਰਹਾਉ ਦੀ ਪੰਕਤੀ ਨੂੰ ਸਥਾਈ ਨਾ ਬਣਾਉਣਾ ਤੇ ਮਨ ਮਰਜ਼ੀ ਦੀ ਪੰਕਤੀਆਂ ਚੁਣ ਲੈਣਾ। ਇਸ ਵਾਸਤੇ ਅੱਜ ਅਸੀਂ ਇਹ ਵਿਸ਼ਾ ਕੀਰਤਨ ਦਾ ਚੁਣਿਆ, ਭਈ ਕਰ ਕੀਰਤਨ ਹੋਏ ਉਧਾਰ। ਪਰ ਉਧਾਰ ਤਾਂ ਹੋਵੇਗਾ ਜਦ ਉਸਨੂੰ ਕੀਰਤਨ ਬਣਾਈਏ, ਪ੍ਰਭੂ ਕਿਰਤ ਵਾਸਤੇ ਸ਼ਬਦ ਗਾਈਏ। ਜੇ ਆਪਣੀ ਕਿਰਤ ਨੂੰ ਵਧਾਉਣ ਦੇ ਲਈ ਬਈ ਮੈਂ ਇੱਥੋਂ ਕੀਰਤਨ ਕਰਾਂ ਤੇ ਇਹਨੂੰ ਸ਼ਬਦ ਨੂੰ ਮੈਂ ਮੌਕੇ ਤੇ ਢੁਕਾਵਾਂ ਤੇ ਸੰਗਤਾਂ ਪੈਸੇ ਚੰਗੇ ਦੇਣਗੀਆਂ, ਆਪਣੀ ਕਿਰਤ ਨੂੰ ਵਧਾਉਣ ਵਾਲੇ ਕਰਮ ਨੂੰ ਕੀਰਤਨ ਨਹੀਂ ਕਹਿੰਦੇ। ਕੀਰਤਨ ਤਾਂ ਹੈ ਜੇ ਉਸ ਕੀਰਤਨ ਰਾਹੀਂ ਪ੍ਰਭੂ ਦੀ ਕਿਰਤ ਹੋਵੇ, ਪ੍ਰਭੂ ਦੀ ਸਿਫਤ ਸਲਾਹ ਹੋਵੇ, ਰੱਬੀ ਹੁਕਮਾਂ ਦੀ ਸਿਫਤ ਸਲਾਹ ਹੋਵੇ, ਫਿਰ ਉਹ ਬਣਦਾ ਕੀਰਤਨ। ਤੇ ਜੇ ਰੱਬੀ ਸਿਫਤ ਸਲਾਹ ਨੂੰ ਬਦਲ ਦਿੱਤਾ ਜਾਏ, ਸ਼ਬਦ ਦੇ ਭਾਵ ਹੀ ਬਦਲ ਦਿੱਤੇ ਜਾਣ ਸੰਗਤਾਂ ਨੂੰ ਖੁਸ਼ ਕਰਨ ਵਾਸਤੇ, ਉਹ ਕੀਰਤਨ ਨਹੀਂ, ਫਿਰ ਉਹ ਆਪਣੀ ਕਿਰਤ ਹੈ, ਆਪਣੀ ਕਿਰਤ ਨੂੰ ਵਧਾਉਣ ਦਾ ਯਤਨ ਹੈ ਔਰ ਐਸਾ ਯਤਨ ਹੀ ਹੋ ਰਿਹਾ ਹੈ ਆਮ। ਮੈਂ ਇਸ ਵਾਸਤੇ ਇਹ ਵਿਸ਼ਾ ਲਿਆ। ਬਹੁਤ ਸਾਰੇ ਰਾਗੀ ਸੱਜਣਾਂ ਨੂੰ ਇਹ ਗੱਲਾਂ ਚੁੱਭਣਗੀਆਂ, ਲੇਕਿਨ ਜੇ ਧਿਆਨ ਦੇਣ, ਸੱਚਮੁੱਚ ਉਹਨਾਂ ਦੇ ਅੰਦਰ ਗੁਰੂ ਪ੍ਰਤੀ ਪਿਆਰ ਹੈ ਤੇ ਉਹਨਾਂ ਨੂੰ ਇਹ ਗੱਲ ਬੜੀ ਚੰਗੀ ਲੱਗੇਗੀ, ਅੱਛੀ ਲੱਗੇਗੀ। ਤੋ ਅਸੀਂ ਕੁਝ ਸ਼ਬਦਾਂ ਦੇ ਉਦਾਹਰਨ ਲਵਾਂਗੇ ਕਿ ਜਿਨ੍ਹਾਂ ਸ਼ਬਦਾਂ ਦਾ ਕੀਰਤਨ ਸਥਾਈ ਦਾ ਤਿਆਗ ਕਰਕੇ ਆਪਣੀ ਮਰਜ਼ੀ ਦੀ ਸਥਾਈ ਬਣਾ ਕੇ ਕੀਰਤਨ ਕੀਤਾ ਜਾਂਦਾ ਹੈ ਤੇ ਕਿਵੇਂ ਅਸੀਂ ਦੇਖਦੇ ਹਾਂ ਉਹਨਾਂ ਦੇ ਅਰਥਾਂ ਦੇ ਅਨਰਥ ਹੋ ਜਾਂਦੇ ਨੇ, ਅਰਥ ਹੀ ਬਦਲ ਜਾਂਦੇ ਨੇ। ਮਿਸਾਲ ਦੇ ਤੌਰ ਤੇ ਕਿਸੇ ਦੇ ਘਰ ਵਿੱਚ ਬੱਚੇ ਦੇ ਜਨਮ ਦਿਨ ਦੀ ਖੁਸ਼ੀ ਦਾ ਪਾਠ ਰੱਖਿਆ ਹੈ, ਬੱਚੇ ਦਾ ਆਨੰਦ ਕਾਰਜ ਹੋਣ ਵਾਲਾ ਜਾਂ ਹੋ ਚੁੱਕਿਆ ਤੇ ਉਸ ਖੁਸ਼ੀ 'ਚ ਪਾਠ ਰੱਖਿਆ ਹੈ, ਅਖੰਡ ਪਾਠ, ਜਾਂ ਮ੍ਰਿਤਕ ਦੇ ਸੰਬੰਧ ਵਿੱਚ ਅਖੰਡ ਪਾਠ ਦਾ ਭੋਗ ਪਿਆ ਹੈ ਦਸਵੇਂ ਤੇ ਅਸੀਂ ਕੀਰਤਨ ਕਰਦੇ ਹਾਂ। ਐਸੇ ਸਮੇਂ ਅਸੀਂ ਐਸੇ ਸ਼ਬਦਾਂ ਦੀ ਚੋਣ ਕਰਦੇ ਹਾਂ ਔਰ ਆਪਣੇ ਮਨਮਰਜ਼ੀ ਦੀ ਸਥਾਈ ਬਣਾ ਕੇ ਤੇ ਉਹਨਾਂ ਦੇ ਜਿਹੜੇ ਭਾਵ ਸੰਗਤਾਂ ਦੇ ਸਾਹਮਣੇ ਪੇਸ਼ ਕਰਦੇ ਹਾਂ, ਉਹ ਬੜੀ ਗਲਤੀ ਹੁੰਦੀ ਹੈ। ਜਿਸ ਤਰ੍ਹਾਂ ਕਿ ਖੁਸ਼ੀ ਦੇ ਸਮਾਗਮ ਤੇ ਅਕਸਰ ਇੱਥੋਂ ਸ਼ਬਦ ਪੜ੍ਹਿਆ ਜਾਂਦਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਇੱਥੋਂ ਇਹ ਸਥਾਈ ਨਹੀਂ ਹੈ, ਇਹ ਸ਼ਬਦ ਰਹਾਉ ਦੀ ਪੰਕਤੀ ਨਹੀਂ ਹੈ, ਇਹ ਸ਼ਬਦ ਦੀ ਦੂਜੀ ਪੰਕਤੀ ਹੈ। ਪਹਿਲੀ ਪੰਕਤੀ ਹੈ, ਸਭੇ ਥੋਕ ਪ੍ਰਾਪਤ ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ, ਗੁਰ ਤੇ ਮਹਿਲ ਪ੍ਰਾਪਤ ਜਿਸ ਲਿਖਿਆ ਹੋਵੈ ਮੱਥ। ਇਹਦੇ ਅੱਗੇ ਗਿਣਤੀ ਲਿਖੀ ਹੈ 1। ਇਸ ਤੋਂ ਬਾਅਦ ਅੱਗੇ ਰਹਾਉ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਤੰਦ ਹੈ, ਸਭ ਮਿਥਿਆ ਮੋਹ ਮਾਏ। ਇਹ ਰਹਾਉ ਦੀ ਪੰਕਤੀ ਹੈ ਜਿਹੜੀ ਸਥਾਈ ਹੈ। ਇਹਦੇ ਅੱਗੇ ਵੀ ਮੁੜ ਕੇ ਇੱਕ ਹੀ ਲਿਖਿਆ ਹੈ, ਹਾਲਾਂਕਿ ਦੂਜੇ ਨੰਬਰ ਤੇ ਹੈ, ਇਹਦਾ ਗਿਣਤੀ ਦੋ ਹੋਣੀ ਚਾਹੀਦੀ ਸੀ, ਪਰ ਨਹੀਂ, ਗੁਰੂ ਜੀ ਨੇ ਇੱਕ ਹੀ ਗਿਣਤੀ ਰੱਖੀ। ਕਿਉਂ ਕਿ ਰਹਾਉ ਦੀ ਪੰਕਤੀ ਪੂਰੇ ਸ਼ਬਦ ਦਾ ਸਿਰਮੌਰ ਹੈ, ਪੂਰੇ ਸ਼ਬਦ ਦਾ ਕੇਂਦਰੀ ਭਾਵ ਹੈ, ਇਸ ਲਈ ਇਸ ਦੀ ਗਿਣਤੀ ਬਾਕੀ ਪੰਕਤੀ ਵਿੱਚ ਨਹੀਂ ਹੋਈ।
ਇਸ ਤੋਂ ਬਾਅਦ ਅਗਲੀ ਪੰਕਤੀ ਜਿਹੜੀ ਹੈ, ਜਿਹੜੀ ਇਸ ਤਰ੍ਹਾਂ ਲੜੀਵਾਰ ਦੇਖੀਏ ਤੇ ਤੀਜੀ ਪੰਕਤੀ ਬਣਦੀ ਹੈ, ਉਹ ਕਿਹੜੀਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਇਹ ਤੀਜੀ ਪੰਕਤੀ ਬਣਦੀ ਹੈ। ਪਰ ਇਹਦੇ ਐਂਡ ਤੇ ਤੁਸੀਂ ਦੇਖੋ ਗਿਣਤੀ 2 ਲਿਖੀ ਹੋਈ ਹੈ, ਕਿਉਂਕਿ ਇਹ ਅੰਤਰੇ ਵਾਲੀਆਂ ਪੰਕਤੀਆਂ ਨੇ। ਅੰਤਰੇ ਵਾਲੀ ਪਹਿਲੀ ਪੰਕਤੀ, ਅੰਤਰੇ ਵਾਲੀ ਦੂਜੀ ਪੰਕਤੀ ਹੈ ਇਹ। ਤੇ ਰਹਾਉ ਦੀ ਪੰਕਤੀ ਇਹਨਾਂ ਅੰਤਰਿਆਂ ਉੱਪਰ ਸਿਰਮੋਹਰ ਹੈ, ਇਹਨਾਂ ਦਾ ਸਿਰਲੇਖ ਸਮਝ ਲਓ, ਇਹਨਾਂ ਦਾ ਕੇਂਦਰੀ ਭਾਵ ਸਮਝ ਲਓ। ਤੋ ਜਦੋਂ ਅਸੀਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਪੜ੍ਹਦੇ ਹਾਂ, ਤੇ ਉੱਥੇ ਅਰਥ ਇਹ ਨਹੀਂ ਦਿੱਤੇ ਜਾ ਰਹੇ ਹੁੰਦੇ ਜਿਹੜੇ ਸ਼ਬਦ ਵਿੱਚ ਅਰਥ ਦਿੱਤੇ ਗਏ ਨੇ। ਉੱਥੇ ਭਾਵ ਇਹ ਦਿੱਤਾ ਜਾਂਦਾ ਹੁੰਦਾ ਕਿ ਇਹ ਜਿਹੜੀ ਖੁਸ਼ੀ ਮਿਲੀ ਹੈ, ਬੱਚੇ ਦੇ ਜਨਮ ਦਿਨ ਦਾ ਪਾਠ ਰੱਖਿਆ, ਇਹ ਖੁਸ਼ੀਆਂ ਸਤਿਗੁਰ ਦੀ, ਲੱਖ ਖੁਸ਼ੀਆਂ ਜੇ ਸਤਿਗੁਰ ਨਦਰ ਕਰੇ। ਇਹ ਸਤਿਗੁਰ ਦੀ ਨਜ਼ਰ ਇਸ ਨੂੰ ਸਮਝਿਆ ਜਾਂਦਾ ਹੈ ਕਿ ਸਤਿਗੁਰ ਨੇ ਮਿਹਰ ਦੀ ਨਜ਼ਰ ਕੀਤੀ, ਬੱਚੇ ਦੀ ਦਾਤ ਦਿੱਤੀ। ਘਰ ਨਵਾਂ ਉਸਾਰਿਆ ਗਿਆ, ਗ੍ਰਹਿ ਪ੍ਰਵੇਸ਼ ਵੇਲੇ ਅਸੀਂ ਪਾਠ ਰੱਖਿਆ, ਉਹਦੇ ਖੁਸ਼ੀਆਂ ਦੇ ਅਸੀਂ ਇਸ ਪੰਕਤੀ ਨੂੰ ਪੜ੍ਹ ਕੇ ਇਹ ਸਾਬਤ ਕਰਦੇ ਹਾਂ ਕਿ ਇਹ ਗੁਰੂ ਮਹਾਰਾਜ ਨੇ ਮਿਹਰ ਕੀਤੀ, ਘਰ ਬਣਿਆ ਜੀ। ਔਰ ਐਸੇ ਲੱਛਣ ਵੀ ਐਸੇ ਹੀ ਹੁੰਦੇ ਨੇ ਉੱਥੇ, ਲੱਛਣ ਵੀ ਐਸੇ ਹੀ ਹੁੰਦੇ ਨੇ ਕਿ ਗੁਰੂ ਪਾਤਸ਼ਾਹ ਨੇ ਮਿਹਰ ਕੀਤੀ, ਇਹਨਾਂ ਨੇ ਬੜਾ ਸੋਹਣਾ ਘਰ ਉਸਾਰਿਆ। ਤੇ ਸਮਝਦੇ ਹਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਸਤਿਗੁਰੂ ਨੇ ਨਜ਼ਰ ਕੀਤੀ, ਇਹ ਸਤਿਗੁਰੂ ਨੇ ਖੁਸ਼ੀਆਂ ਦਿੱਤੀਆਂ ਵੀ ਸੋਹਣਾ ਘਰ ਗ੍ਰਹਿ ਸਾਡਾ ਬਣਿਆ। ਬੱਚੇ ਦਾ ਆਨੰਦ ਕਾਰਜ ਹੋਇਆ, ਅਸੀਂ ਇਹ ਸ਼ਬਦ ਪੜ੍ਹਿਆ, ਇਹ ਦਿੱਤਾ ਵੀ ਵਾਹਿਗੁਰੂ ਨੇ ਖੁਸ਼ੀ ਕੀਤੀ, ਘਰ ਵਿੱਚ ਬਹੂ ਆਈ ਹੈ ਤੇ ਬੱਚਾ ਗ੍ਰਸਤ ਵਿੱਚ ਪ੍ਰਵੇਸ਼ ਕਰ ਗਿਆ ਹੈ। ਤੇ ਇਸ ਨੂੰ ਖੁਸ਼ੀਆਂ ਦਾ ਸਮਾਗਮ ਸਮਝ ਕੇ ਇਹ ਸਤਿਗੁਰ ਦੀ ਮਿਹਰ ਨਜ਼ਰ ਸਮਝਦੇ ਹਾਂ ਅਸੀਂ, ਸਮਝਾ ਰਹੇ ਹਾਂ ਸੰਗਤਾਂ ਨੂੰ ਇਸ ਪੰਕਤੀ ਨੂੰ ਸਤਾਈ ਬਣਾ ਕੇ। ਤੋ ਅਸਲ ਭਾਵ ਕੀ ਨੇ ਸ਼ਬਦ ਦੇ? ਮੇਰੇ ਮਨ ਏਕੇ ਸਿਉ ਚਿਤ ਲਾਏ, ਏ ਮੇਰੇ ਮਨ, ਇੱਕ ਪਰਮਾਤਮਾ ਨਾਲ ਚਿੱਤ ਜੋੜ, ਸੁਰਤੀ ਪਰਮਾਤਮਾ ਵਿੱਚ ਟਿਕਾ। ਏਕਸ ਬਿਨ ਸਭ ਧੰਦ ਹੈ। ਇੱਕ ਨਾਮ ਵਿੱਚ ਸੁਰਤੀ ਜੋੜਨ ਤੋਂ ਬਿਨਾਂ, ਇੱਕ ਪ੍ਰਭੂ ਵਿੱਚ ਸੁਰਤੀ ਜੋੜਨ ਤੋਂ ਬਿਨਾਂ, ਬਾਕੀ ਜਿੱਧਰ ਸਾਰੀ ਸੁਰਤੀ ਜੁੜਦੀ, ਉਹ ਧੰਦੇ ਨੇ। ਉਹ ਧੰਦਾ ਪਿਟਿਓ ਭਾਈਓ ਤੁਮ ਕੂੜ ਕਮਾਵੋ। ਇਹ ਕੂੜ ਦੀ ਕਮਾਈ ਹੈ, ਬਾਕੀ ਧੰਦੇ ਨੇ। ਮਜਬੂਰੀ ਹੈ ਸਾਡੀ, ਰੋਜ਼ੀ ਰੋਟੀ ਕਮਾਣੀ ਸਾਡੀ ਮਜਬੂਰੀ ਹੈ, ਘਰ ਘਾਟ ਬਣਾਉਣੇ ਸਾਡੀ ਮਜਬੂਰੀ ਹੈ, ਇਹਨਾਂ ਤੋਂ ਬਿਨਾਂ ਜੀਵਨ ਸੁਖਾਲਾ ਨਹੀਂ ਹੁੰਦਾ। ਪਰ ਨਾਮ ਜਪਣਾ ਸਾਡੀ ਮਜਬੂਰੀ ਨਹੀਂ, ਨਾਮ ਜਪਣਾ ਸਾਡੇ ਜੀਵਨ ਦਾ ਮਨੋਰਥ ਹੈ, ਸਾਡਾ ਏਮ ਆਫ ਹਿਊਮਨ ਲਾਈਫ ਹੈ ਨਾਮ ਜਪਣਾ। ਉਹ ਸਾਡਾ ਜੀਵਨ ਦਾ ਮਨੋਰਥ ਹੈ, ਜਿਸ ਲਈ ਸਾਨੂੰ ਮਨੁੱਖਾ ਜਨਮ ਮਿਲਿਆ ਹੈ। ਇਹ ਕੰਮ ਧੰਦੇ ਸਾਡੀ ਮਜਬੂਰੀ ਹੈ, ਮਜਬੂਰੀ ਵਿੱਚ ਸਾਨੂੰ ਕਰਨੇ ਪੈਂਦੇ ਨੇ ਔਰ ਕਰਨ ਦਾ ਹੁਕਮ ਵੀ ਹੈ। ਇਸ ਲਈ ਇਹ ਸਭ ਧੰਦੇ ਨੇ। ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਇਆ। ਇਹ ਸਭ ਮਿਥਿਆ ਜਾਣ ਵਾਲਾ ਮੋਹ ਮਾਇਆ ਹੈ। ਮੋਹ ਮਾਇਆ ਨਿੰਦਣਯੋਗ ਮੋਹ ਮਾਇਆ। ਭਾਵ ਧੀਆਂ ਪੁੱਤਰਾਂ ਦਾ ਪਿਆਰ, ਘਰਾਂ ਕੋਠਿਆਂ ਨਾਲ ਮੋਹ, ਕਾਰੋਬਾਰ ਨਾਲ ਮੋਹ, ਖੁਸ਼ੀਆਂ ਗਮੀ ਨਾਲ ਮੋਹ, ਇਹ ਸਭ ਜਿਹੜਾ ਹੈ, ਇਹ ਧੰਦਾ ਹੀ ਹੈ ਸੰਸਾਰ ਦਾ। ਇਹ ਸਭ ਝੂਠਾ ਮੋਹ ਹੈ, ਮਿਥਿਆ ਮੋਹ ਹੈ। ਜਿਸ ਖੁਸ਼ੀ ਨੂੰ ਗੁਰੂ ਜੀ ਮਿਥਿਆ ਮੋਹ ਕਹਿ ਰਹੇ ਨੇ, ਉਸ ਨੂੰ ਅਸੀਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਬਣਾ ਕੇ ਬਹਿ ਜਾਂਦੇ ਹਾਂ ਇਸ ਸ਼ਬਦ ਦਾ ਕੀਰਤਨ ਕਰਕੇ। ਹੁਣ ਤੁਸੀਂ ਦੇਖੋ, ਪਹਿਲੀ ਪੰਕਤੀ ਕਹਿ ਰਹੇ ਹੈ, ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਇਹ ਸ਼ਬਦ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ 44 ਤੇ ਸੁਭਾਈਮਾਨ ਹੈ। ਤੋ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਜੇ ਇੱਕ ਪਰਮਾਤਮਾ ਹੱਥ ਆ ਜਾਏ, ਪਰਮਾਤਮਾ ਨਾਮ ਪੱਲੇ ਪੈ ਜਾਏ, ਤਾਂ ਸਾਰੇ ਥੋਕ ਪ੍ਰਾਪਤ ਨੇ, ਦੁਨੀਆ ਦੇ ਸਾਰੇ ਪਦਾਰਥਾਂ ਦੀ ਕੋਈ ਕਮੀ ਨਹੀਂ ਰਹਿੰਦੀ। ਬਲਕਿ ਅਵਸਥਾ ਐਸੀ ਬਣ ਜਾਂਦੀ ਹੈ ਕਿ ਦੁਨੀਆਵੀ ਪਦਾਰਥਾਂ ਦੀ ਕਮੀ ਲਈ ਬੰਦਾ ਤਰਸਦਾ ਹੀ ਨਹੀਂ, ਤੜਪਦਾ ਹੀ ਨਹੀਂ।
ਇਹਨਾਂ ਦੀ ਲੋੜ ਤੋਂ ਬੰਦਾ ਮੁਕਤ ਹੋ ਜਾਂਦਾ ਹੈ। ਇਹਨਾਂ ਦਾ ਚਾਅ ਨਹੀਂ ਰਹਿੰਦਾ ਦੁਨਿਆਵੀ ਪਦਾਰਥਾਂ ਦਾ। ਜੋ ਮਿਲਿਆ, ਉਹਦੇ ਵਿੱਚ ਸ਼ੁਕਰਾਨੇ ਦੀ ਅਵਸਥਾ ਬਣ ਜਾਂਦੀ ਹੈ। ਇਹ ਹੈ ਸਭੇ ਥੋਕ ਪ੍ਰਾਪਤ ਜੇ ਆਵੇ ਇੱਕ ਹੱਥ। ਉਸ ਇੱਕ ਪਰਮਾਤਮਾ ਦੇ ਨਾਮ ਦੇ ਹੱਥ ਵਿੱਚ ਆ ਜਾਣ ਨਾਲ, ਭਾਵ ਹਿਰਦੇ ਵਿੱਚ ਵਸ ਜਾਣ ਨਾਲ ਐਸੀ ਪ੍ਰਾਪਤੀ ਹੁੰਦੀ ਹੈ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਜੇ ਸੱਚੇ ਸ਼ਬਦ ਦੀ ਅਸੀਂ ਕਥਾ ਕਰੀਏ, ਸੱਚੇ ਸ਼ਬਦ ਦੀ ਕਥਾ ਵਾਰਤਾ ਸੁਣੀਏ, ਸਮਝੀਏ, ਤਾਂ ਜਨਮ ਪਦਾਰਥ ਸਫਲ ਹੈ। ਇਹ ਮਨੁੱਖਾ ਜਨਮ ਜਿਹੜਾ ਕੀਮਤੀ ਪਦਾਰਥ ਹੈ, ਇਹ ਸਫਲ ਹੋ ਜਾਂਦਾ ਹੈ। ਇਹ ਦੁਨਿਆਵੀ ਪਦਾਰਥਾਂ ਨਾਲ ਨਹੀਂ ਸਫਲ ਹੁੰਦਾ, ਇਹ ਸੱਚੇ ਨਾਮ ਨਾਲ ਸਫਲ। ਗੁਰ ਤੇ ਮਹਿਲ ਪ੍ਰਾਪਤ ਜੇ ਜਿਸ ਲਿਖਿਆ ਹੋਵੇ ਮੱਥ। ਜਿਹਦੇ ਮਸਤਕ ਤੇ ਇਹ ਰੱਬੀ ਮਿਹਰ ਦਾ ਲੇਖ ਲਿਖਿਆ ਹੋਵੇ, ਉਹਨਾਂ ਨੂੰ ਇਹ ਗੁਰੂ ਦੇ ਮਹਿਲ ਪ੍ਰਾਪਤ ਹੁੰਦੇ ਨੇ। ਭਾਵ ਗੁਰੂ ਦੇ ਸ਼ਬਦ ਦੇ ਰਾਹੀਂ ਗੁਰੂ ਦੇ ਚਰਨਾਂ 'ਚ ਵਾਸਾ ਹੁੰਦਾ ਹੈ, ਰੱਬ ਦੇ ਨਾਮ ਵਿੱਚ ਵਾਸਾ ਹੁੰਦਾ ਹੈ। ਇਹ ਹੈ ਮਹਿਲਾਂ ਦੀ ਪ੍ਰਾਪਤੀ। ਇਹ ਜਿਹੜੇ ਅਸੀਂ ਮਹਿਲ ਬਣਾਈ ਫਿਰਦੇ ਹਾਂ ਨਾ, ਇਹਨਾਂ ਨੂੰ ਲੱਖ ਖੁਸ਼ੀਆਂ ਪਾਤਸ਼ਾਹੀਆਂ ਨਾ ਬਣਾਉਂਦੇ ਫਿਰੀਏ ਅਸੀਂ। ਅਗਲੀ ਪੰਕਤੀ ਆ ਗਈ ਜੀ, ਰਹਾਉ ਦੀ। ਮੇਰੇ ਮਨ ਏਕਸ ਸਿਉ ਚਿਤ ਲਾਇ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਇ। ਇਸ ਤੋਂ ਬਾਅਦ ਆਂਦਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਜੇ ਸਤਿਗੁਰੂ ਮਿਹਰ ਦੀ ਨਜ਼ਰ ਕਰੇ, ਫਿਰ ਬੰਦੇ ਨੇ ਲੱਖਾਂ ਖੁਸ਼ੀਆਂ ਤੇ ਪਾਤਸ਼ਾਹੀਆਂ ਸਮਝਦਾ ਬਣ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਹੈ ਪਾਤਸ਼ਾਹੀ, ਸਿਫਤ ਸਲਾਹ ਵਾਲੀ ਪਾਤਸ਼ਾਹੀ। ਇਹ ਦੁਨੀਆਵੀ ਪਾਤਸ਼ਾਹੀ ਨਹੀਂ। ਇਹ ਦੁਨੀਆ ਦੀ ਪਾਤਸ਼ਾਹੀਆਂ ਸਾਰੀਆਂ ਝੂਠੀਆਂ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਹਾਂ, ਕਿਹੜੀ ਖੁਸ਼ੀ? ਪਰਮਾਤਮਾ ਦੀ ਕਿਹੜੀ ਮਿਹਰ ਦੀ ਨਜ਼ਰ ਹੈ? ਸਤਿਗੁਰ ਨਜ਼ਰ ਕਰੇ, ਕਿਹੜੀ ਨਜ਼ਰ ਹੈ? ਵੀ ਨਿਮਖ ਏਕ ਹਰ ਨਾਮ ਦੇ, ਇੱਕ ਨਾਮ ਦੀ ਦਾਤ ਦੇਵੇ, ਇੱਕ ਪਲ ਵੀ ਪਰਮਾਤਮਾ ਨਾਮ ਸਿਮਰਨ ਦੀ ਦਾਤ ਬਖਸ਼ ਦੇਵੇ, ਮੇਰਾ ਮਨ ਤਨ ਸ਼ੀਤਲ, ਮੇਰਾ ਮਨ ਤਨ ਸ਼ੀਤਲ ਹੋ ਜਾਏਗਾ, ਮੇਰਾ ਮਨ ਤਨ ਸ਼ੀਤਲ ਹੋ ਜਾਂਦਾ ਹੈ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਇਹ ਜਿਹਦੇ ਪੂਰਬਲੇ ਭਾਗਾਂ ਅਨੁਸਾਰ ਜਿਹਦੇ ਮਸਤਕ ਲਿਖਿਆ ਹੋਵੇ, ਉਹ ਸਤਿਗੁਰ ਦੇ ਚਰਨ ਗਏ, ਸਤਿਗੁਰ ਦੇ ਚਰਨਾਂ ਨੂੰ ਘੁੱਟ ਕੇ ਪਕੜ ਲੈਂਦੇ ਨੇ। ਸਤਿਗੁਰ ਕੋ ਚਰਨ ਕੀ ਨੇ? ਗੁਰੂ ਦਾ ਸ਼ਬਦ, ਗੁਰੂ ਦੇ ਸ਼ਬਦ ਲਗ ਲੱਗ ਜਾਂਦੇ ਨੇ। ਇੱਥੇ ਨਜ਼ਰ ਕਰੇ ਕਿਹੜੀ ਖੁਸ਼ੀ ਹੈ? ਇੱਕ ਪਰਮਾਤਮਾ ਦੇ ਨਾਮ ਦੀ ਜਾਚਨਾ ਹੈ, ਨਾ ਕਿ ਘਰਾਂ ਕੋਠਿਆਂ ਦੇ, ਬਾਲ ਬੱਚਿਆਂ ਦੀ ਤੇ ਵਿਆਹ ਸ਼ਾਦੀਆਂ ਦੀ ਖੁਸ਼ੀਆਂ ਦੀ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਉਹ ਘੜੀ ਸਫਲੀ ਹੈ, ਉਹ ਮੂਰਤ ਭਲਾ ਹੈ ਜਿਸ ਦੌਰ ਵਿੱਚ, ਜਿਸ ਸਮੇਂ ਵਿੱਚ ਅਸੀਂ ਸਾਡਾ ਪਰਮਾਤਮਾ ਨਾਲ ਪਿਆਰ ਦੀ ਕੋਈ ਗੱਲ ਬਾਤ ਜਿਹੜੀ ਹੈ, ਪਿਆਰ ਵਾਲਾ ਜਿਹੜਾ ਸਾਂਝ ਪਾਉਣ ਦਾ ਜਿਹੜਾ ਸਾਧਨ ਹੈ, ਅਸੀਂ ਉਹ ਕੋਈ ਕਰ ਰਹੇ ਹਾਂ। ਦੂਖ ਸੰਤਾਪ ਨ ਲੱਗਈ ਜਿਸ ਹਰ ਕਾ ਨਾਮ ਆਧਾਰ। ਜਿਹੜੇ ਬੰਦੇ ਪ੍ਰਮਾਤਮਾ ਦੇ ਨਾਮ ਨੂੰ ਜੀਵਨ ਦਾ ਆਸਰਾ ਬਣਾਉਂਦੇ ਨੇ, ਉਹਨੂੰ ਆਧਾਰ ਬਣਾ ਕੇ ਜੀਵਨ ਜਿਉਂਦੇ ਨੇ, ਉਹਨਾਂ ਨੂੰ ਦੁੱਖ ਸੰਤਾਪ ਨਾ ਲੱਗੇ, ਉਹਨਾਂ ਨੂੰ ਦੁੱਖ ਸੰਤਾਪ ਨਹੀਂ ਲੱਗਦੇ। ਦੁੱਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਇਹ ਸਮਝੋ ਗੁਰੂ ਨੇ ਬਾਂਹ ਪਕੜ ਕੇ ਸਾਨੂੰ ਭਵ ਸਾਗਰ ਤੋਂ ਕੱਢ ਲਿਆ, ਦੁੱਖਾਂ ਕਲੇਸ਼ਾਂ ਤੋਂ ਕੱਢ ਲਿਆ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਬਖਸ਼ ਦਿੱਤੀਆਂ। ਕਿਹੜੀਆਂ? ਇਹ ਕਿ ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਉਹ ਇਹਨਾਂ ਚੀਜ਼ਾਂ ਤੋਂ ਪਾਰ ਉਤਾਰ ਹੋ ਗਿਆ। ਉਹ ਇਹਨਾਂ ਚੀਜ਼ਾਂ ਚੋਂ ਖੁਸ਼ੀਆਂ ਨਹੀਂ ਲੱਭਦਾ ਫਿਰਦਾ, ਇਹ ਸੰਸਾਰੀ ਪਦਾਰਥਾਂ ਵਿੱਚੋਂ। ਥਾਨ ਸੁਹਾਵਾ ਪਵਿੱਤ ਹੈ, ਉਹੀ ਥਾਂ, ਉਹੀ ਘਰ, ਉਹੀ ਥਾਂ ਪਵਿੱਤਰ ਹੈ, ਜਿੱਥੈ ਸੰਤ ਸਭਾ, ਜਿੱਥੇ ਸੰਤ ਸਭਾ ਹੈ, ਸਾਧ ਸੰਗਤ ਜਿੱਥੇ ਜੁੜਦੀ ਹੈ। ਢੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰ ਲੱਭਾ। ਜਿਹੜੇ ਪੂਰੇ ਗੁਰੂ ਨੂੰ ਲੱਭ ਲੈਂਦੇ ਨੇ, ਪੂਰੇ ਗੁਰੂ ਦੀ ਬਾਣੀ ਅਨੁਸਾਰ ਜੀਵਨ ਜਿਉਂਦੇ ਨੇ, ਉਹਨਾਂ ਨੂੰ ਹੀ ਜੀਵਨ ਵਿੱਚ ਢੋਈ ਮਿਲਦੀ ਹੈ, ਭਾਵ ਜੀਵਨ ਉਹਨਾਂ ਦਾ ਸਫਲ ਹੁੰਦਾ ਹੈ, ਖੁਸ਼ੀ ਆਨੰਦ ਦੀ ਬੀਤਦੀ ਹੈ। ਨਾਨਕ ਬੱਧਾ ਘਰ ਤਹਾਂ, ਜਿੱਥੈ ਮਿਰਤ ਨ ਜਨਮ ਜਰਾ। ਜਿੱਥੇ ਮਿਰਤ ਜਨਮ ਜਰਾ ਨਹੀਂ, ਜਨਮ ਮਰਨ ਦਾ ਗੇੜ ਨਹੀਂ ਹੈ, ਉਹ ਕਿਹੜਾ ਥਾਂ ਹੈ? ਉਹ ਹੈ ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਉਹ ਹੈ ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਕੋਈ ਖੁਸ਼ੀਆਂ ਦੀ ਪਰਵਾਹ ਨਹੀਂ ਤੇ ਗਮਾਂ ਦਾ ਕੋਈ ਡਰ ਨਹੀਂ। ਜਿਹੜਾ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਵਾਲੀ ਅਵਸਥਾ ਜਿਹੜੀ ਹੈ। ਤੋ ਇਸ ਵਿਸ਼ੇ ਨੂੰ ਅਸੀਂ ਅੱਗੇ ਜਾਰੀ ਰੱਖਾਂਗੇ। ਇਸ ਸ਼ਬਦ ਅਸੀਂ ਅਰਥ ਦੇਖ ਲਏ ਨੇ ਕਿ ਇਹਦੇ ਅਰਥ ਖੁਸ਼ੀਆਂ, ਇਹ ਸੰਸਾਰੀ ਖੁਸ਼ੀਆਂ ਨਾਲ ਨਹੀਂ ਜੁੜੇ ਹੋਏ, ਇਹ ਰੱਬੀ ਨਾਮ ਦੀ ਖੁਸ਼ੀ ਨਾਲ ਜੁੜੇ ਹੋਏ ਨੇ ਜੀ। ਤੋ ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।